ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਸ਼ਗੁਨ। ਇਸ ਵੇਲੇ Kapurthala ਰੋਡ ਤੇ ਮੌਜੂਦ ਹਾਂ, ਸਪੋਰਟਸ ਕਾਲਜ ਦੇ ਬਾਹਰ ਮੌਜੂਦ ਹੈ, ਜਿੱਥੇ ਅੱਜ ਵੋਟਾਂ ਦੀ ਗਿਣਤੀ ਹੋਣੀ ਹੈ ਤੇ ਤੁਸੀਂ ਸਿਕਿਉਰਿਟੀ ਵੇਖ ਸਕਦੇ ਹੋ ਇੱਥੇ। ਔਰ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਵੀ ਜਿਹੜਾ ਰੋਡ ਹੈ ਉਹ ਦੋਨੋਂ ਪਾਸੇ ਤੋਂ ਬੰਦ ਕਰ ਦਿੱਤਾ ਗਿਆ ਹੈ, ਸਿਕਿਉਰਿਟੀ ਦਾ ਪੂਰਾ ਧਿਆਨ ਰੱਖਿਆ ਗਿਆ ਹੈ। ਪਹਿਲੇ ਪੜਾਅ ਦੀ ਜਿਹੜੀ ਗਿਣਤੀ ਹੈ ਉਹ ਜਿਹੜੀ 8 ਵਜੇ ਸ਼ੁਰੂ ਹੋ ਜਾਏਗੀ। ਸਿਕਿਉਰਿਟੀ ਦਾ ਤੁਸੀਂ ਦੇਖ ਸਕਦੇ ਹੋ ਪ੍ਰਬੰਧ ਇੱਥੇ ਜਿਹੜੇ ਪੂਰੇ ਕੀਤੇ ਗਏ ਨੇ ਔਰ 16 ਪੜਾਅ ਦੇ ਵਿੱਚ ਜਿਹੜੀ ਅੱਜ ਵੋਟਾਂ ਦੀ ਗਿਣਤੀ ਹੋਣੀ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਸਭ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਸਿਰਫ ਵੋਟਾਂ ਦੇ ਨਤੀਜਿਆਂ ਦੇ ਉੱਪਰ ਡਟੀਆਂ ਹੋਈਆਂ ਨੇ ਕਿ ਕਿਹੜੀ ਪਾਰਟੀ ਅੱਜ ਮੋਰਚਾ ਸਾਂਭਦੀ ਹੈ, ਕਿਉਂਕਿ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਸੀਗੀਆਂ ਐਜ਼ ਅ ਕੈਂਡੀਡੇਟ ਖੜੀਆਂ ਹੋਈਆਂ ਸੀਗੀਆਂ ਤੇ ਜਿਹੜੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀਗੀ ਤਾਂ ਜਸ਼ਨ ਮਨਾਏ ਗਏ ਸੀਗੇ। ਤੇ ਤੁਸੀਂ ਇਸ ਵੇਲੇ ਵੀ ਵੇਖ ਸਕਦੇ ਹੋ ਕਿ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਹੈ। 8 ਵਜੇ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਪਹਿਲੇ ਪੜਾਅ ਦੀ ਗਿਣਤੀ ਹੈ ਉਹ ਇੱਥੇ ਸ਼ੁਰੂ ਹੋ ਜਾਏਗੀ ਔਰ ਸਿਕਿਉਰਿਟੀ ਦਾ ਪੂਰਾ ਇੱਥੇ ਪ੍ਰਬੰਧ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਔਰ 16 ਪੜਾਅ ਦੇ ਵਿੱਚ ਜਿਹੜੀ ਅੱਜ ਦੀ ਗਿਣਤੀ ਸਮਾਪਤ ਹੋਏਗੀ। ਜੇਕਰ ਜਲੰਧਰ ਦੇ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ ਕੈਂਡੀਡੇਟ ਨੇ ਜਲੰਧਰ ਤੋਂ, ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਕੈਂਡੀਡੇਟ ਨੇ, ਆਪ ਪਾਰਟੀ ਤੋਂ ਪਵਨ ਕੁਮਾਰ ਟੀਨੂ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਮਹਿੰਦਰ ਸਿੰਘ ਕੇਪੀ। ਇਹ ਚਾਰ ਕੈਂਡੀਡੇਟ ਜਲੰਧਰ ਤੋਂ ਨੇ ਜੋ ਚੋਣਾਂ ਦੇ ਵਿੱਚ ਖੜੇ ਹੋਏ ਸਨ। ਔਰ ਅੱਜ 4 ਜੂਨ ਨੂੰ ਨਤੀਜਿਆਂ ਦਾ ਦਿਨ ਹੈ ਔਰ ਹਰ ਕਿਸੇ ਦੀ ਨਜ਼ਰ ਜਿਹੜੀ ਸਿਰਫ ਪਹਿਲੇ ਪੜਾਅ ਦੀ ਗਿਣਤੀ ਤੇ ਹੈ ਕਿ ਕਦੋਂ ਸ਼ੁਰੂ ਹੁੰਦੀ ਹੈ ਤੇ ਕਦੋਂ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋਣਗੇ ਕਿ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਜਾਂ ਕੀ ਕੁਝ ਨਤੀਜੇ ਅੱਜ ਵੇਖਣ ਨੂੰ ਮਿਲਣਗੇ। ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਇੱਥੇ ਬਾਹਰਲੀਆਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਕਿਸ ਤਰੀਕੇ ਦੇ ਨਾਲ 8 ਵਜੇ ਗਿਣਤੀ ਇੱਥੇ ਸ਼ੁਰੂ ਹੋ ਜਾਣੀ ਹੈ। ਔਰ ਲੋਕ ਇੱਥੇ ਜਿਹੜੇ ਪਾਰਟੀ ਦੇ ਸਪੋਰਟਰਸ ਨੇ ਲੋਕ, ਉਹ ਵੀ ਇੱਥੇ ਪਹੁੰਚਣਗੇ ਤੇ ਜ਼ਰੂਰ ਉਹਨਾਂ ਦੇ ਵੱਲੋਂ ਵੀ ਆਪਣੇ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਇੱਥੇ ਪਹੁੰਚਿਆ ਜਾਏਗਾ। ਕੁਝ ਹੀ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚਣਾ ਸ਼ੁਰੂ ਹੋ ਜਾਣਗੇ, ਪਰ ਫਿਲਹਾਲ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਸਾਡੇ ਨਾਲ ਇਸ ਵੇਲੇ ਸਾਡੇ ਸਾਥੀ ਸੁਰਿੰਦਰ ਕੰਬੋਜ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਰਿੰਦਰ ਜੀ, ਪਹਿਲੇ ਪੜਾਅ ਦੀ ਜਿਹੜੀ ਗਿਣਤੀ ਹੈ ਕੁਝ ਹੀ ਸਮੇਂ ਦੇ ਵਿੱਚ ਸ਼ੁਰੂ ਹੋ ਜਾਏਗੀ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਇੱਥੇ, ਤੁਹਾਡਾ ਕੀ ਕਹਿਣਾ ਇਸ ਬਾਰੇ?
ਬਿਲਕੁਲ, ਸੁਰੱਖਿਆ ਪੱਖੋਂ ਇੰਤਜ਼ਾਮ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ। ਜਿਹੜੀ ਪੰਜਾਬ ਪੁਲਿਸ ਹੈਗੀ ਬਾਹਰ ਗੇਟ ਤੇ ਹੈਗੀ ਹੈ, ਸੀਆਰਪੀਐਫ ਵੀ ਅੰਦਰ ਹੈਗੀ ਆ, ਆਰਪੀ ਏਪੀ ਏਆਰਪੀ ਵੀ ਅੰਦਰ ਮੌਜੂਦ ਹੈਗੀ ਆ ਔਰ ਤੇ ਤਿੰਨ ਚਾਰ ਲੇਅਰਾਂ ਦੇ ਵਿੱਚ ਸਿਕਿਉਰਿਟੀ ਹੈਗੀ ਆ। ਔਰ ਕੁਝ ਮਿੰਟਾਂ ਬਾਅਦ ਕਹਿ ਲਓ 8 ਕੁ ਵਜੇ ਈਵੀਐਮ ਦੇ ਮੂੰਹ ਖੁੱਲ੍ਹਣੇ ਸ਼ੁਰੂ ਹੋ ਜਾਣੇ ਆ ਤੇ ਐਲਾਨੇ ਜਾਣੇ, ਕਿਉਂਕਿ ਇਹ ਇਕੱਲਾ ਜਲੰਧਰ ਦਾ ਲੋਕ ਸਭਾ ਇਲੈਕਸ਼ਨ ਨਹੀਂ ਹੈ, ਪੂਰੇ ਦੇਸ਼ ਦੇ ਵਿੱਚ ਇਹ ਮਹਾ ਜਿਹੜਾ ਪਰਵ ਹੈਗਾ ਉਹ ਮਨਾਇਆ ਜਾਂਦਾ ਹੈਗਾ ਔਰ ਤਮਾਮ ਸੂਬੇ ਦੇ ਵਿੱਚ, ਤਮਾਮ ਦੇਸ਼ ਦੇ ਵਿੱਚ ਈਵੀਐਮ ਦੇ ਮੂੰਹ ਅੱਜ ਹੀ ਖੁੱਲ੍ਹਣੇ ਨੇ। ਔਰ ਗਰਮੀ ਬਹੁਤ ਜ਼ਿਆਦਾ ਹੈ, ਇਸ ਵਾਸਤੇ ਪ੍ਰਸ਼ਾਸਨ ਜਿਹੜਾ ਸਿਵਲ ਪ੍ਰਸ਼ਾਸਨ ਆ, ਉਹਦੇ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਖਾਣ ਪੀਣ ਦੇ ਕੀਤੇ ਹੋਏ ਨੇ ਔਰ ਸੁਰੱਖਿਆ ਪੱਖੋਂ ਵੀ ਰੂਟ ਡਾਈਵਰਟ ਕੀਤਾ ਹੋਇਆ। ਕੋਈ ਵੀ ਦੇਖੋ ਤੁਸੀਂ, ਸਿਰਫ ਸਰਕਾਰੀ ਅਮਲੇ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ ਉਹੀ ਇੱਥੇ ਨਜ਼ਰ ਆਉਂਦੀਆਂ ਨੇ, ਪ੍ਰਾਈਵੇਟ ਗੱਡੀ ਕੋਈ ਨਜ਼ਰ ਨਹੀਂ ਆਏਗੀ। ਰੂਟ ਡਾਈਵਰਟ ਕੀਤਾ, ਲੈਦਰ ਕੰਪਲੈਕਸ ਵਾਲੀ ਸਾਈਡ ਤੋਂ ਰੂਟ ਜਿਹੜਾ ਹੈਗਾ ਉਹਨੂੰ ਡਾਈਵਰਟ ਕੀਤਾ। ਜੇ ਕਪੂਰਥਲੇ ਤੋਂ ਜਲੰਧਰ ਆਉਣਾ, ਲੈਦਰ ਕੰਪਲੈਕਸ ਦੇ ਕਪੂਰਥਲੇ ਵੱਲ ਨੂੰ ਜਾਣਾ, ਉਹ ਵੀ ਲੈਦਰ ਕੰਪਲੈਕਸ ਤੋਂ ਹੀ ਹੈ। ਔਰ 144 ਧਾਰਾ ਵੀ ਲਗਾ ਦਿੱਤੀ ਗਈ ਹੈ, ਕਿਉਂਕਿ ਜਿਹੜੇ ਸਮਰਥਕ ਹੈ ਉਹ ਇੱਕ ਜਗ੍ਹਾ ਤੇ ਇਕੱਠੇ ਨਾ ਹੋਣ, ਉਸ ਨੂੰ ਦੇਖਦਿਆਂ ਹੋਏ 144 ਧਾਰਾ ਵੀ ਲਗਾ ਦਿੱਤੀ ਹੈ। ਔਰ ਘੱਲੂਘਾਰਾ ਦਿਵਸ ਵੀ 2 ਦਿਨ ਬਾਅਦ ਆਉਣਾ ਹੈਗਾ, ਉਸ ਨੂੰ ਦੇਖਦੇ ਹੋਏ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈਗੇ ਨੇ ਉਹਨਾਂ ਵੱਲੋਂ ਸਾਫ਼ ਕੀਤਾ ਗਿਆ ਕਿ ਜੇ ਕੋਈ ਵੀ ਜਿੱਤਦਾ ਕੈਂਡੀਡੇਟ, ਕੋਈ ਵੀ ਕਿਸੇ ਦੀ ਵੀ ਜਿੱਤ ਹੁੰਦੀ ਹੈ, ਉਹਨੂੰ ਸਾਫ਼ ਹਦਾਇਤ ਦਿੱਤੀ ਗਈ ਹੈ ਵੀ ਠੀਕ ਹੈ ਜਿੱਤ ਹੁੰਦੀ ਹੈ, ਤੁਸੀਂ ਆਪਣਾ ਜਸ਼ਨ ਮਨਾਓ, ਪਰ ਢੋਲ ਢਮੱਕਿਆਂ ਨਾਲ ਨਾ ਮਨਾਓ। ਵੈਸੇ ਜਸ਼ਨ ਤੁਸੀਂ ਆਪਣਾ ਸ਼ਾਂਤੀਪੂਰਵਕ ਰਹਿ ਕੇ ਮਨਾ ਸਕਦੇ ਹੋ। ਪਰ ਜੇ ਗੱਲ ਕਰਾਂ ਤੇ ਦੇਖੋ, ਮੈਂ ਇੱਕ ਕੈਮਰਾਮੈਨ ਸਾਥੀ ਨੂੰ ਵੀ ਕਹੂੰਗਾ, ਇਹ ਜਿਹੜੇ ਸਮਰਥਕ ਹੈਗੇ ਨੇ, ਜਿਹੜੇ ਪੋਲਿੰਗ ਏਜੰਟ ਹੈਗੇ ਨੇ, ਉਹ ਅੰਦਰ ਜਾਂਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਇੰਨੀਆਂ ਸਖਤ ਹਦਾਇਤਾਂ ਕਿ ਮੀਡੀਆ ਨੂੰ ਵੀ ਉਹਨਾਂ ਨੇ ਅਲਾਉ ਨਹੀਂ ਕੀਤਾ। ਜਿਹੜੇ ਇਹਨਾਂ ਵੱਲੋਂ ਕਾਰਡ ਬਣਾਏ ਜਾਂਦੇ ਆ, ਆਇਡੈਂਟੀ ਕਾਰਡ, ਸਿਰਫ ਜਿਹੜੇ ਜਿਨ੍ਹਾਂ ਕੋਲ ਆਇਡੈਂਟੀ ਕਾਰਡ ਹੈਗੇ ਆ ਉਹ ਸਿਰਫ ਉਹੀ ਅੰਦਰ ਜਾ ਸਕਦੇ ਆ। ਤੁਸੀਂ ਦੇਖੋ ਸਾਰੇ ਜਿੰਨੇ ਵੀ ਮੀਡੀਆ ਕਰਮੀ ਬਾਹਰ ਮੌਜੂਦ ਹੈਗੇ, ਕਿਉਂਕਿ ਇਹਨਾਂ ਦੇ ਕਾਰਡ, ਜੇ ਵੀਡੀਓ ਜਰਨਲਿਸਟ ਦਾ ਕਾਰਡ ਨਹੀਂ ਹੈਗਾ ਤੇ ਉਹਦਾ ਕਾਰਡ ਜਿਹੜਾ ਰਿਪੋਰਟਰ ਹੈ ਉਹਦਾ ਕਾਰਡ ਹੈਗਾ। ਹੁਣ ਉਹ ਕੈਮਰਾਮੈਨ ਤੋਂ ਬਗੈਰ ਤਾਂ ਅੰਦਰ ਜਾ ਨਹੀਂ ਸਕਦਾ, ਉਹਨਾਂ ਨੂੰ ਵੀ ਬਾਹਰ ਰਹਿਣ ਤੇ ਮਜਬੂਰ ਹੋਣਾ ਪੈ ਰਿਹਾ। ਇਸ ਐਤਕੀ ਸਖਤਾਈ ਬਹੁਤ ਜ਼ਿਆਦਾ ਕੀਤੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਕੁ ਇਸ ਵੇਲੇ ਸਖਤਾਈ ਪੁਲਿਸ ਪ੍ਰਸ਼ਾਸਨ ਵੱਲੋਂ।
ਸੁਰਿੰਦਰ ਜੀ, 144 ਧਾਰਾ ਜਿਹੜੀ ਤੁਸੀਂ ਮੈਨੂੰ ਦੱਸਿਆ ਕਿ ਲਾਈ ਗਈ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਪਾਰਟੀ ਦੇ ਸਮਰਥਕ ਨੇ ਉਹਨਾਂ ਦਾ ਇਹ ਕਹਿਣਾ ਵੀ ਕਿਉਂਕਿ ਜਦੋਂ ਅਸੀਂ ਰਸਤੇ 'ਚ ਆ ਰਹੇ ਸੀ ਤਾਂ ਉਹ ਇੱਧਰ ਨੂੰ ਹੀ ਤੁਰੇ ਆ ਰਹੇ ਸੀਗੇ ਵੀ ਅਸੀਂ ਤਾਂ ਪਹੁੰਚਾਂਗੇ ਭਾਵੇਂ ਧਾਰਾ ਲੱਗ ਚੁੱਕੀ ਹੈ।
ਦੇਖੋ, ਉਹ ਆ ਰਹੇ ਆ, ਇੱਕ ਜਗ੍ਹਾ ਖੜ ਕੇ ਜੁਗਲਬੰਦੀ ਨਹੀਂ ਕਰਦੇ ਪਏ, ਇੱਕ ਜਗ੍ਹਾ ਖੜਦੇ ਨਹੀਂ ਪਏ, ਉਹ ਚੱਲ ਕੇ ਆ ਰਹੇ ਆ ਸਿਰਫ ਪਟਵਾਰਖਾਨੇ ਤੱਕ ਪਹੁੰਚਣ ਲਈ। ਉਹਨਾਂ ਨੂੰ ਅਲਾਓ ਹੈਗਾ, ਉਹਨਾਂ ਦੇ ਗਲ ਦੇ ਵਿੱਚ ਬਕਾਇਦਾ ਤੌਰ ਤੇ ਆਇਡੈਂਟੀ ਕਾਰਡਸ ਹੈਗੇ ਨੇ। ਜੇ ਪਾਰਟਿਕੂਲਰ ਗੱਲ ਕਰਾਂ ਮੈਂ, ਜਿਹੜੇ ਆਮ ਲੋਕ ਹੈਗੇ ਨੇ ਜਿਨ੍ਹਾਂ ਕੋਲ ਕੋਈ ਆਇਡੈਂਟੀ ਵੀ ਨਹੀਂ ਹੈਗੀ, ਉਹਨਾਂ ਨੂੰ ਤਾਂ ਅੰਦਰ ਆਣ ਹੀ ਨਹੀਂ ਦਿੱਤਾ ਜਾ ਰਿਹਾ। ਔਰ ਬਿਲਕੁਲ Kapurthala ਚੌਂਕ ਤੋਂ ਜਿਹੜੇ ਪਰਲੇ ਪਾਸੇ ਆ, ਹਾਂ, ਤਿੰਨ ਤਿੰਨ ਲੇਅਰਸ ਦੇ ਬੈਰੀਕੇਡਸ ਹੈਗੇ, ਇੱਕ ਲੇਅਰ 'ਚ ਵੀ ਨਹੀਂ ਹੈਗੇ। ਠੀਕ ਆ, ਪਾਰਕਿੰਗ ਇੱਕ ਸਾਈਡ ਤੇ ਕੀਤੀ ਗਈ ਆ। ਸਿਰਫ ਇੱਥੇ ਜਿਹੜੀ ਸਰਕਾਰੀ ਅਮਲੇ ਦੀਆਂ ਗੱਡੀਆਂ ਹੈਗੀਆਂ ਉਹੀ ਆ ਰਹੀਆਂ। ਡੀਸੀ ਸਾਹਿਬ ਅੰਦਰ ਪਹੁੰਚ ਚੁੱਕੇ ਆ, ਪੁਲਿਸ ਕਮਿਸ਼ਨਰ ਅੰਦਰ ਵੀ ਪਹੁੰਚ ਚੁੱਕੇ ਹੈਗੇ ਨੇ। ਬਾਕੀ ਜਿਹੜੀਆਂ ਗੱਡੀਆਂ ਤੁਸੀਂ ਬਾਹਰ ਵੀ ਦੇਖ ਰਹੇ ਹੋ, ਸੀਸੀਟੀਵੀ ਗੈਨ, ਇਹ ਵੀ ਸਰਕਾਰੀ ਗੱਡੀ ਹੈ, ਜੇ ਉੱਪਰ ਖੜੀ ਉਹ ਵੀ ਸਰਕਾਰੀ ਗੱਡੀ ਹੈ। ਪ੍ਰਾਈਵੇਟ ਗੱਡੀ ਕੋਈ ਨਜ਼ਰ ਨਹੀਂ ਆਉਂਦੀ ਹੈਗੀ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜੀ ਨਾ ਹੋਵੇ, ਇਸ ਨੂੰ ਪੂਰੀ ਤਰ੍ਹਾਂ ਨਜ਼ਰ ਰੱਖੀ ਹੋਈ ਹੈ ਇਸ ਚੀਜ਼ ਦੇ ਉੱਤੇ। ਔਰ ਇਸੇ ਨੂੰ ਲੈ ਕੇ ਜਿਹੜੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਉਹ ਕੀਤੇ ਹੋਏ ਆ।
ਜੀ, ਬਹੁਤ ਬਹੁਤ ਸ਼ੁਕਰੀਆ ਸੁਰਿੰਦਰ ਜੀ। ਸੋ ਇਸ ਵੇਲੇ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ, ਤਿੰਨ ਲੇਅਰ ਦੀ ਬੈਰੀਗੇਟਿੰਗ ਕੀਤੀ ਗਈ ਹੈ। ਕਿਸੇ ਵੀ ਆਮ ਵਿਅਕਤੀ ਨੂੰ ਇੱਥੇ ਨਹੀਂ ਆਉਣ ਦਿੱਤਾ ਜਾ ਰਿਹਾ ਜਿੱਥੇ VOTING ਦੀ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋਣੀ ਹੈ। ਦੋਨੋਂ ਪਾਸੇ ਤੋਂ ਤਿੰਨ ਤਿੰਨ ਲੇਅਰ ਦੀ ਬੈਰੀਕੇਟਿੰਗ ਕੀਤੀ ਗਈ ਹੈ। ਸਿਰਫ ਸਰਕਾਰੀ ਗੱਡੀਆਂ ਹੀ ਅੰਦਰ ਅਲਾਊਡ ਨੇ, ਕੋਈ ਵੀ ਪ੍ਰਾਈਵੇਟ ਗੱਡੀ ਜਾਂ ਕਿਸੇ ਨੂੰ ਵੀ ਨਹੀਂ ਆਉਣ ਦਿੱਤਾ ਜਾ ਰਿਹਾ। ਇੱਥੇ ਤੱਕ ਕਿ ਮੀਡੀਆ ਕਰਮੀਆਂ ਨੂੰ ਵੀ ਇਸ ਵਾਰ ਇੰਨੀ ਜ਼ਿਆਦਾ ਸਖਤਾਈ ਕੀਤੀ ਗਈ ਹੈ ਕਿ ਮੀਡੀਆ ਕਰਮੀ ਵੀ ਗੇਟ ਤੋਂ ਬਾਹਰ ਹੀ ਮੌਜੂਦ ਨੇ, ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਡੀਸੀ ਸਾਹਿਬ ਅੰਦਰ ਪਹੁੰਚ ਚੁੱਕੇ ਨੇ। ਜਿਹੜੀ ਪਹਿਲੇ ਪੜਾਅ ਦੀ ਗਿਣਤੀ ਹੈ ਉਹ ਕੁਝ ਹੀ ਮਿੰਟਾਂ ਦੇ ਵਿੱਚ ਸ਼ੁਰੂ ਹੋ ਜਾਏਗੀ। ਕਿਹੜੀ ਪਾਰਟੀ ਅੱਗੇ ਆਉਂਦੀ ਹੈ ਜਾਂ ਕੀ ਨਤੀਜੇ ਨਿਕਲ ਕੇ ਆਉਂਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਮੈਂ ਸ਼ਗਨ ਬੱਬਰ, ਕੈਮਰਾਮੈਨ ਰਾਜਵੀਰ ਦੇ ਨਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।